ਜੌ ਨਰ ਦੁੱਖ ਮੈ ਦੁੱਖ ਨਹੀਂ ਮਾਨੈ, ਦੁੱਖ ਵਿੱਚ ਦੁੱਖ ਨੂੰ ਨਾ ਮੰਨੇ। ਗੁਰੂ ਨਾਨਕ ਸਾਹਿਬ ਜੀ ਨੇ ਇਹੀ ਗੱਲ ਵੈਦ ਨੂੰ ਕਹੀ। ਜਿਸ ਵਕਤ ਵੈਦ ਆਇਆ, ਉਹਨੇ ਮਹਾਰਾਜ ਜੀ ਦੀ ਨਬਜ਼ ਪਕੜੀ ਤੇ ਸਤਿਗੁਰਾਂ ਨੇ ਕਿਹਾ, ਵੈਦ ਜੀ, ਦੁੱਖਾਂ ਵਿੱਚੋਂ ਸਭ ਤੋਂ ਵੱਡਾ ਦੁੱਖ ਵਿਛੋੜਾ ਹੈ, ਮੌਤ ਦਾ ਦੁੱਖ ਹੈ, ਅੰਦਰ ਦੀ ਵਾਸ਼ਨਾ ਦਾ ਦੁੱਖ ਹੈ, ਤਨ ਨੂੰ ਲੱਗੇ ਰੋਗ ਦਾ ਦੁੱਖ ਹੈ। ਉਸ ਵਕਤ ਗੁਰਮੁਖੋ, ਉਹਨੇ ਫਿਰ ਪੁੱਛਿਆ, ਦੁੱਖ ਦਾ ਇਲਾਜ ਕੀ? ਹਜ਼ੂਰ ਨੇ ਕਿਹਾ, ਜਦੋਂ ਦੁੱਖ ਆਵੇ, ਜਿਵੇਂ ਤੇਰੇ ਸਾਹਮਣੇ ਸੈਂਖੀਆ ਹੈ, ਸੈਂਖੀਆ ਜ਼ਹਿਰ ਹੁੰਦਾ ਹੈ ਨਾ ਜੀ, ਤੇਰੇ ਸਾਹਮਣੇ ਪੁਆਇਜ਼ਨ ਹੈ, ਤੂੰ ਸਿੱਧਾ ਜ਼ਹਿਰ ਦੇਂਗਾ ਕਿਸੇ ਮਰੀਜ਼ ਨੂੰ? ਵੈਦ ਕਹਿੰਦਾ, ਜੀ ਨਹੀਂ, ਸਿੱਧਾ ਜ਼ਹਿਰ ਦਿੱਤਾ ਬੰਦਾ ਮਰ ਜਾਏਗਾ। ਕਹਿੰਦੇ, ਇਹ ਕਾਹਦੇ ਲਈ ਰੱਖਿਆ ਤੂੰ ਆਪਣੀ ਦੁਕਾਨ 'ਚ ਜ਼ਹਿਰ? ਕਹਿੰਦਾ, ਇਹਦੇ ਵਿੱਚ ਮੈਂ ਮਸਾਲੇ, ਜੜੀਆਂ ਬੂਟੀਆਂ ਪਾ ਕੇ ਕੁਸ਼ਤਾ ਕਰ ਦਿਆਂਗਾ, ਇਹ ਦਵਾਈ ਬਣ ਜਾਏਗੀ। ਜਦੋਂ ਮਸਾਲੇ ਪਾ ਦਿੱਤੇ, ਇਹੀ ਜ਼ਹਿਰ ਲੋਕਾਂ ਨੂੰ ਬਚਾਏਗਾ। ਕਹਿਣ ਲੱਗੇ, ਸਿੱਖ ਤੇ ਦੁੱਖ ਆਵੇ, ਦੁੱਖ ਜ਼ਹਿਰ ਹੈ। ਜਿੰਨਾ ਦੁੱਖ ਆਵੇ, ਓਨਾ ਰੱਜ ਕੇ ਗੁਰੂ ਗੁਰੂ ਜਪੇ। ਜਦੋਂ ਵਿੱਚ ਮਸਾਲਾ ਪੈ ਗਿਆ, ਇਹ ਦੁੱਖ ਵੀ ਇਲਾਜ ਬਣ ਜਾਏਗਾ।